15 ਅਗਸਤ ਆਜ਼ਾਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਾਤੜਾਂ ਦੇ ਵਿੱਚ ਅੱਜ ਝੰਡਾ ਲਹਿਰਾਇਆ ਗਿਆ, ਜਿੱਥੇ ਕਿ ਐਸਡੀਐਮ ਪਾਤੜਾਂ ਅਸ਼ੋਕ ਕੁਮਾਰ ਵੱਲੋਂ ਝੰਡੇ ਦੀ ਰਸਮ ਅਦਾ ਕੀਤੀ ਗਈ ਤੇ ਉੱਥੇ ਹੋਰ ਵੀ ਵੱਖ-ਵੱਖ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਈ। ਇਸ ਮੌਕੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਨੇ ਵੀ ਅੱਜ ਆਜ਼ਾਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਰਾਸ਼ਟਰੀ ਗੀਤ ਔਰ ਹੋਰ ਨੁੱਕੜ ਨਾਟਕ ਕੀਤੇ। ਅਸੀਂ ਇਸ ਵਕਤ ਤੁਹਾਨੂੰ ਜਿਹੜਾ ਕਿ ਅੱਜ ਦਾ ਵਿਦਿਆਰਥੀ ਹੈ, ਉਹ ਵੀ ਅੱਜ ਇੱਥੇ ਪਹੁੰਚੇ ਨੇ। ਇੱਥੇ ਆਜ਼ਾਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹਦੇ ਵਿੱਚ ਅੱਜ ਐਨਸੀਸੀ ਵੱਲੋਂ ਜਿਹੜੇ ਵਿਦਿਆਰਥੀ ਆ, ਅਸੀਂ ਪੁੱਛਦੇ ਹਾਂ ਕਿਹੜੇ ਸਕੂਲ ਦੇ ਵਿੱਚੋਂ ਆਏ ਔਰ ਕਿਸ ਤਰ੍ਹਾਂ ਦੀਆਂ ਤਿਆਰੀਆਂ। ਬੇਟਾ, ਕੀ ਨਾਂ ਤੁਹਾਡਾ ਔਰ ਕਿਹੜੇ ਸਕੂਲ ਤੋਂ ਆਏ?
ਸਰ, ਮੇਰਾ ਨਾਮ ਸਾਨੀਆ ਧੀਮਾਨ ਆ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਇੰਡੀਪੈਂਡੈਂਸ ਡੇ। ਅਸੀਂ ਕੀਰਤੀ ਕਾਲਜ ਤੋਂ ਆਏ ਹਾਂ ਅਤੇ ਅਸੀਂ ਅੱਜ ਇੰਡੀਪੈਂਡੈਂਸ ਡੇ ਦੀ ਤਿਆਰੀ ਕੀਤੀ ਸੀਗੀ। ਮਤਲਬ ਅਸੀਂ ਬਹੁਤ ਟਾਈਮ ਤੋਂ ਤਿਆਰੀ ਕਰ ਰਹੇ ਸੀਗੇ ਅਤੇ ਅੱਜ ਅਸੀਂ ਪਰੇਡ ਕੀਤੀ ਆ। ਸਾਡੀ ਜਿਹੜੇ ਮੁਸਕਾਨ ਮੈਮ ਨੇ, ਅਮਨ ਸਰ ਨੇ, ਉਹਨਾਂ ਨੇ ਸਾਨੂੰ ਤਿਆਰੀ ਕਰਵਾਈ ਆ। ਉਹ ਸਾਡੇ ਮਤਲਬ ਸੀਨੀਅਰ ਨੇ ਅਤੇ ਅਸੀਂ ਪਿਛਲੇ ਕਈ ਦਿਨਾਂ ਤੋਂ ਤਿਆਰੀ ਕਰ ਰਹੇ ਹਾਂ ਅਤੇ ਅੱਜ ਸਾਡੀ ਪਰੇਡ ਸੀਗੀ।
ਅੱਜ ਵੱਖ-ਵੱਖ ਤਰ੍ਹਾਂ ਦੀਆਂ ਵਰਦੀਆਂ ਪਾਈਆਂ, ਕੋਈ ਫੌਜੀ ਆ, ਕੋਈ ਐਨਸੀਸੀ ਆ, ਕੋਈ ਪੁਲਿਸ ਦੀ ਹੈ। ਤੁਹਾਡੀ ਕਿਹੜੀ ਵਰਦੀ ਹੈ?
ਸਰ, ਸਾਡੀ ਆਰਮੀ ਵਿੰਗ ਆ। ਐਨਸੀਸੀ ਦੇ ਵਿੱਚ ਤਿੰਨ ਵਿੰਗਸ ਹੁੰਦੀਆਂ ਨੇ, ਆਰਮੀ ਵਿੰਗ, ਨੇਵੀ ਵਿੰਗ ਅਤੇ ਥਲ ਸੈਨਾ ਟਾਈਪ ਹੁੰਦੀ ਆ ਅਤੇ ਅਸੀਂ ਆਰਮੀ ਵਿੰਗ ਤੋਂ ਆ, ਇਸ ਕਰਕੇ ਸਾਡੀ ਇਸ ਟਾਈਪ ਦੀ ਯੂਨੀਫਾਰਮ ਆ।
ਕਾਫੀ ਤਿਆਰੀਆਂ ਚੱਲਦੀਆਂ ਹੋਣੀਆਂ ਹੈ, ਕਿਉਂਕਿ 15 ਅਗਸਤ ਨੂੰ ਲੈ ਕੇ ਤੁਹਾਡੇ ਕਿੰਨੇ ਕੁ ਸਮੇਂ ਤੋਂ ਇਹ ਤਿਆਰੀਆਂ ਸੀ ਔਰ ਕਿੰਨੇ ਬੱਚੇ ਅੱਜ ਇੱਥੇ ਆਏ ਆ?
ਮੈਕਸੀਮਮ ਸਰ 35-40 ਸਟੂਡੈਂਟ ਹੋਣੇ ਸਾਡੇ ਕਾਲਜ ਤੋਂ ਅਤੇ ਅਸੀਂ ਮਤਲਬ ਬਹੁਤ ਫਸਟ ਈਅਰ ਤੋਂ ਸਟੂਡੈਂਟਸ ਨੇ, ਸੈਕਿੰਡ ਈਅਰ ਤੋਂ ਨੇ, ਫਾਈਨਲ 'ਚੋਂ ਵੀ ਨੇ, ਅਸੀਂ ਫਾਈਨਲ 'ਚੋਂ ਨੇ ਅਤੇ ਸਾਡੀ ਕਈ ਦਿਨਾਂ ਤੋਂ ਤਿਆਰੀ ਚੱਲ ਰਹੀ ਸੀਗੀ। ਅਸੀਂ ਪ੍ਰੀਪੇਅਰ ਕਰ ਰਹੇ ਸੀਗੇ। ਰੈਗੂਲਰ ਕਲਾਸਾਂ ਲੱਗਦੀਆਂ ਸੀਗੀਆਂ ਸਾਡੀਆਂ ਮਾਰਨਿੰਗ ਟੂ ਦੋ ਜਾਂ ਤਿੰਨ।
ਅੱਗੇ ਜਾ ਕੇ ਕੀ ਬਣਨਾ ਚਾਹੋਗੇ ਤੁਸੀਂ, ਕੀ ਸੁਪਨਾ ਲਿਆ ਹੈ?
ਸਰ, ਵੈਸੇ ਸੁਪਨਾ ਪੰਜਾਬ ਪੁਲਿਸ ਦਾ, ਬਟ ਜੇ ਆਪਾਂ ਐਨਸੀਸੀ ਕਰਦੇ ਹਾਂ ਤਾਂ ਆਪਾਂ ਨੂੰ ਆਰਮੀ ਵਿੰਗ ਦੇ ਵਿੱਚ, ਆਰਮੀ ਦੇ ਵਿੱਚ ਸਪੈਸ਼ਲੀ ਆਪਾਂ ਨੂੰ ਬੈਨੀਫਿਟਸ ਹੁੰਦੇ ਨੇ, ਸੋ ਆਪਾਂ ਉਹਦੇ ਵਿੱਚ ਵੀ ਟਰਾਈ ਕਰ ਸਕਦੇ, ਬਟ ਜਿਹੜਾ ਡ੍ਰੀਮ ਆ ਉਹ ਪੰਜਾਬ ਪੁਲਿਸ ਦਾ ਹੀ ਆ।
ਬਹੁਤ ਵਧੀਆ ਸੀਖ ਹੈ। ਔਰ ਕਿਸ ਤਰ੍ਹਾਂ ਦੇ ਜਿਹੜੇ ਕਿੰਨੇ ਕੁ ਵਿਦਿਆਰਥੀ ਜਿਹੜੇ ਤੁਹਾਡੇ ਇੱਥੇ ਅੱਜ ਕਾਲਜ ਦੇ ਵਿੱਚੋਂ ਆਏ ਆ, ਕਿੰਨੇ ਦਿਨ ਤੋਂ ਟ੍ਰੇਨਿੰਗ ਚੱਲਦੀ ਸੀ, ਔਰ ਇਸ ਤੋਂ ਇਲਾਵਾ ਤੁਸੀਂ ਹੁਣ 15 ਅਗਸਤ ਦੇ ਉੱਤੇ ਅੱਜ ਕੀ ਦੇਸ਼ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੋਗੇ?
ਸਰ, ਜਿਹੜੀ ਟ੍ਰੇਨਿੰਗ ਆ ਉਹ ਹੁਣ ਤਾਂ ਅਸੀਂ 10-15 ਦਿਨ ਤੋਂ ਰੈਗੂਲਰ ਕਰ ਰਹੇ ਸੀਗੇ ਅਤੇ ਇੰਡੀਪੈਂਡੈਂਸ ਡੇ ਅਸੀਂ ਇਹ ਸੰਦੇਸ਼ ਦੇਵਾਂਗੇ ਸਾਰਿਆਂ ਨੂੰ ਵੀ ਹੈ ਨਾ, ਜਿਹੜਾ ਇੰਡੀਪੈਂਡੈਂਸ ਡੇ ਆ ਉਹ ਮਤਲਬ ਇਹ ਨਹੀਂ ਹੈਗੀ ਕਿ ਆਪਾਂ ਦੇਸ਼ ਆਜ਼ਾਦ ਕੀਤਾ ਸੀਗਾ। ਜਿਵੇਂ ਆਪਾਂ ਦੇਖ ਹੀ ਲੈਂਦੇ ਹਾਂ ਕਿ ਕੁੜੀਆਂ ਬਾਹਰ ਜਾਂਦੀਆਂ ਨੇ ਹੈ ਨਾ, ਉਹ ਫਿਰ ਵੀ ਆਜ਼ਾਦ ਨਹੀਂ ਹੈਗੀਆਂ ਹੈ ਨਾ। ਉਹਨਾਂ ਨੂੰ ਦੇਖਣਾ ਪੈਂਦਾ ਕਿ ਨਾਈਟ ਆ ਜਾਂ ਹੈ ਨਾ, ਆਪਾਂ 10 ਵਜੇ ਤੋਂ 9 ਵਜੇ ਤੋਂ ਬਾਅਦ ਆਪਾਂ ਬਾਹਰ ਨਹੀਂ ਜਾ ਸਕਦੇ ਹੈਗੇ। ਸੋ ਆਪਾਂ ਨੂੰ ਉਹਨਾਂ ਚੀਜ਼ਾਂ ਦਾ ਵੀ ਦੇਖਣਾ ਚਾਹੀਦਾ ਕਿ ਕੁੜੀਆਂ ਨੂੰ ਉਸ ਟਾਈਪ ਨਾਲ ਵੀ ਇੰਡੀਪੈਂਡ ਹੈ ਨਾ ਹੋਣਾ ਚਾਹੀਦਾ ਹੈ। ਕਹਿਣ ਨਾਲ ਆਪਾਂ ਬੋਲਦੇ ਨੇ ਕਿ ਆਪਾਂ ਇੰਡੀਪੈਂਡ ਹੋਏ ਹਾਂ, ਆਪਾਂ ਦੇਸ਼ ਤੋਂ ਹੋਏ ਹਾਂ, ਬਟ ਆਪਾਂ ਜਿਹੜੇ ਹੈਗੇ ਨੇ ਹਿਊਮਨ ਬੀਇੰਗਸ ਨੇ ਹੈ ਨਾ, ਉਹ ਇਹ ਚੀਜ਼ਾਂ ਦਾ ਧਿਆਨ ਨਹੀਂ ਰੱਖ ਰਹੇ ਹੈਗੇ। ਕੁੜੀਆਂ ਅੱਜ ਵੀ ਆਜ਼ਾਦ ਨਹੀਂ ਹੈਗੀਆਂ ਜੇ ਆਪਾਂ ਦੇਖੀਏ। ਇਹ ਗੱਲ ਹੈ ਨਾ ਸੱਚ ਹੈ ਕਿ ਆਪਾਂ ਬਾਹਰ ਅਸੀਂ ਜਾ ਨਹੀਂ ਸਕਦੇ ਹੈਗੇ ਨਾਈਟ 'ਚ, ਸਾਨੂੰ ਨਾ ਘਰ ਤੋਂ ਫੋਨਸ ਆਉਂਦੇ ਨੇ ਕਿ ਤੁਸੀਂ ਪਹੁੰਚੇ ਨਹੀਂ, ਕਿਉਂਕਿ ਪ੍ਰੋਬਲਮਸ ਹੁੰਦੀਆਂ ਨੇ ਇਸ ਕਰਕੇ। ਸੋ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਹੈ ਨਾ ਆਪਾਂ ਇਹਨਾਂ ਤੋਂ ਵੀ ਆਜ਼ਾਦ ਹੋਈਏ। ਸੋ ਇਹ ਜਿਹੜੇ ਸਾਰੇ ਨੇ ਦੇਸ਼ ਨਾਗਰਿਕ ਨੇ, ਉਹੀ ਇਹਨਾਂ ਤੋਂ ਹੈ ਨਾ ਉਹ ਸਪੋਰਟ ਕਰ ਸਕਦੇ ਨੇ ਹੌਲੀ ਹੌਲੀ, ਤਾਂ ਹੀ ਆਪਾਂ ਇਹਨਾਂ ਚੀਜ਼ਾਂ ਤੋਂ ਅੱਗੇ ਵਧਾਂਗੇ।
ਬਹੁਤ ਵਧੀਆ ਸਵਾਲ ਹੈ, ਇਹ ਬੱਚਿਆਂ ਨੇ ਦੱਸਿਆ ਹੈ ਕਿਉਂਕਿ ਸਾਨੂੰ ਆਪਦੇ ਆਜ਼ਾਦ ਦੇਸ਼ ਵਿੱਚ ਰਹਿ ਕੇ ਹੀ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ ਔਰ ਜਿਹੜਾ ਆਜ਼ਾਦੀ ਸਾਨੂੰ ਮਿਲੀ ਹੈ ਇਹਦਾ ਨਿੱਘ ਮਾਣਨਾ ਚਾਹੀਦਾ ਹੈ। ਇੱਕ ਛੋਟੇ ਬੱਚਿਆਂ ਤੋਂ ਇਸ ਤਰ੍ਹਾਂ ਦੀ ਜਿਹੜੀ ਸੀਖ ਲੈ ਕੇ ਹੋਰ ਵੀ ਲੋਕਾਂ ਨੂੰ ਜਿਹੜਾ ਕਿ ਇਸ ਤਰ੍ਹਾਂ ਬਾਹਰਲੇ ਜਿਹੜੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਜਾ ਕੇ ਕਿਸ ਤਰ੍ਹਾਂ ਉੱਥੇ ਦਿਨ ਰਾਤ ਮਿਹਨਤ ਕਰਨੀ ਪੈਂਦੀ ਆ ਜਾਂ ਗੋਰਿਆਂ ਦੇ ਉੱਥੇ ਜਾ ਕੇ ਨੌਕਰ ਬਣਨਾ ਪੈਂਦਾ ਹੈ, ਉਹਦੇ ਨਾਲੋਂ ਇੱਥੇ ਆਪਣੇ ਦੇਸ਼ ਦੀ ਧਰਤੀ 'ਤੇ ਰਹਿ ਕੇ ਹੀ ਇਸ ਤਰ੍ਹਾਂ ਦੇ ਆਜ਼ਾਦੀ ਦਾ ਨਿੱਘ ਮਾਣਨਾ ਚਾਹੀਦਾ ਹੈ। Thank you ਬੇਟਾ। ਆਜ਼ਾਦੀ ਦਾ ਦਿਹਾੜਾ ਮਨਾਇਆ ਗਿਆ ਅੱਜ ਪਾਤੜਾਂ ਦੇ ਵਿੱਚ, ਜਿੱਥੇ ਕਿ ਅਨਾਜ ਮੰਡੀ ਦੇ 5 ਕਿੱਲਿਆਂ ਵਾਲੇ ਫੜ ਦੇ ਵਿੱਚ ਇੱਥੇ ਝੰਡਾ ਲਹਿਰਾਇਆ ਗਿਆ ਸੀ। ਅਸੀਂ ਗੱਲ ਕਰਦੇ ਹਾਂ ਐਸਡੀਐਮ ਸਾਹਿਬ ਨਾਲ ਔਰ ਜਿਹੜਾ ਕਿ ਇੱਥੇ ਅੱਜ ਤਿਰੰਗੇ ਦੀ ਰਸਮ ਜਿਹੜੀ ਕੀਤੀ ਗਈ ਹੈ ਸਲਾਮੀ ਦੇ ਕੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਅੱਜ ਦਾ ਜਿਹੜਾ ਝੰਡੇ ਦੀ ਰਸਮ।
ਅੱਜ ਦੀ ਪਹਿਲਾਂ ਸਾਰੇ ਦੇਸ਼ ਨੂੰ, ਪਾਤੜਾਂ ਤਹਿਸੀਲਦਾਰ ਦੇ ਸਾਰੇ ਨਿਵਾਸੀਆਂ ਨੂੰ 69ਵੇਂ 79ਵੇਂ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਦੇ ਦਿਨ ਅਸੀਂ ਜਿਹੜਾ ਹੈਗਾ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ, ਲਾਲਾ ਲਾਜਪਤ ਰਾਏ ਨੂੰ, ਅਤੇ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਅਸੀਂ ਸ਼ਹੀਦਾਂ ਦੇ ਦੱਸੇ ਹੋਏ ਮਾਰਗ 'ਤੇ ਚੱਲੀਏ, ਆਪਣੇ ਗੁਰੂ ਸਾਹਿਬਾਨ ਦੇ ਦੱਸੇ ਮਾਰਗ 'ਤੇ ਚੱਲੀਏ। ਪੰਜਾਬ ਸਰਕਾਰ ਵੱਲੋਂ ਵੀ ਹੁਣ ਗੁਰੂ ਤੇਗ ਬਹਾਦਰ ਜੀ ਦੀ ਜਿਹੜਾ ਸ਼ਹੀਦੀ ਦਿਵਸ ਆ ਰਿਹਾ ਹੈਗਾ, ਬੜੇ ਧੂਮਧਾਮ ਨਾਲ ਮਨਾਉਣ ਲਈ ਉਪਰਾਲੇ ਕੀਤੇ ਜਾ ਰਹੇ ਨੇ।
ਤੇ ਹਾਂਜੀ।
ਸਰ, ਅੱਜ ਜਿਹੜੇ ਸਨਮਾਨਿਤ ਕੀਤਾ ਹੈ, ਕਿਹੜੇ ਕਿਹੜੇ ਜਿਹੜੇ ਆਜ਼ਾਦੀ ਘੁਲਾਟੀਏ ਸੀਗੇ, ਕਾਫੀ ਇੱਥੇ ਆਏ ਹੋਏ ਸੀ, ਪਹੁੰਚੇ ਸੀਗੇ ਔਰ ਉਹ ਵੀ ਕਾਫੀ ਇਸ ਵਾਰ ਜਿਹੜੇ ਕਿ ਸਨਮਾਨ ਚਿੰਨ੍ਹ ਲੈ ਕੇ ਕਾਫੀ ਖੁਸ਼ ਨਜ਼ਰ ਆ ਰਹੇ ਸੀ। ਕਿਸ ਕਿਸ ਤਰ੍ਹਾਂ ਦੀਆਂ ਹੋਰ ਆਮ ਦੇਸ਼ ਵਾਸੀਆਂ ਨੂੰ ਤੁਸੀਂ ਅੱਜ ਦੀਆਂ ਮੁਬਾਰਕਾਂ?
ਦੇਖੋ, ਜਿਹੜੇ ਫਰੀਡਮ ਫਾਈਟਰ ਨੇ, ਇਹ ਸਾਡਾ ਇਤਿਹਾਸ ਨੇ, ਇਹਨਾਂ ਦੀਆਂ ਕੁਰਬਾਨੀਆਂ ਕਰਕੇ ਹੀ ਜਿਹੜਾ ਸਾਡਾ ਦੇਸ਼ ਆਜ਼ਾਦ ਹੋਇਆ ਹੈਗਾ। ਅਸੀਂ ਇਹਨਾਂ ਨੂੰ ਭੁਲਾ ਨਹੀਂ ਸਕਦੇ ਹੈਗੇ ਤੇ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅਸੀਂ ਇਹਨਾਂ ਦਾ ਪੂਰਾ ਜਿਹੜਾ ਮਾਨ ਸਨਮਾਨ ਕੀਤਾ ਹੈਗਾ ਤੇ ਅੱਗੇ ਵੀ ਕਰਦੇ ਰਹਾਂਗੇ ਜੀ। ਅਸੀਂ ਪ੍ਰੈਸ ਦਾ ਵੀ ਪੂਰਾ ਸਨਮਾਨ ਕਰਦੇ ਹਾਂ ਤੇ ਕਰਦੇ ਰਹਾਂਗੇ ਜੀ।
ਚੇਅਰਮੈਨ ਸਾਹਿਬ, ਕਿਸ ਤਰ੍ਹਾਂ ਅੱਜ ਆਜ਼ਾਦੀ ਦਿਵਸ ਜਿਹੜਾ ਕਿ ਤੁਹਾਡੀ ਆਮ ਆਦਮੀ ਪਾਰਟੀ ਦੀ ਪਹਿਲੀ ਵਾਰੀ ਸਰਕਾਰ ਨੇ ਮਨਾਇਆ?
ਦੇਖੋ ਜੀ, ਅੱਜ 79ਵੇਂ ਜਿਹੜੇ ਆਜ਼ਾਦੀ ਦਿਵਸ 'ਤੇ ਮੈਂ ਸਾਰੇ ਹੀ ਭਾਰਤ ਵਾਸੀਆਂ ਨੂੰ ਤਾਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਕਿਉਂਕਿ ਜਿਹੜਾ ਅਸੀਂ ਆਜ਼ਾਦੀ ਦਾ ਅੱਜ ਨਿੱਘ ਮਾਣ ਰਹੇ ਹਾਂ, ਅਸੀਂ ਉਹਨਾਂ ਜਿਹੜੇ ਯੋਧਿਆਂ ਦੀਆਂ ਕੁਰਬਾਨੀਆਂ ਕਰਕੇ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਜਿੱਥੇ ਸਾਰੇ ਹੀ ਲੋਕਾਂ ਨੂੰ ਇੱਕ ਵਰਗ ਨਾਲ ਇੱਕ ਅੱਖ ਨਾਲ ਦੇਖਿਆ ਜਾ ਰਿਹਾ। ਇਹ ਤਾਂ ਹੀ ਹੋਇਆ ਜੇ ਸਾਡੇ ਸੂਰਬੀਰ ਯੋਧਿਆਂ ਨੇ ਸਾਨੂੰ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਅਤੇ ਮੈਂ ਇਹੀ ਚਾਹੁੰਦਾ ਵੀ ਸਾਰੇ ਜਿਹੜੇ ਨੌਜਵਾਨੀ ਪੀੜ੍ਹੀ ਹੈ ਜਿਹੜੇ ਨੇ, ਉਹ ਜਿਹੜੇ ਉਹਨਾਂ ਦੇ ਸਿਧਾਂਤਾਂ 'ਤੇ ਪੈਰ ਧਰਨ ਅਤੇ ਆਪਣੀ ਜਵਾਨੀ ਨੂੰ ਨਸ਼ਿਆਂ ਤੋਂ ਬਚਾ ਕੇ ਆਪਣੇ ਲੇਖੇ ਦੇਸ਼ ਦੇ ਲੇਖੇ ਲਾਉਣ।
ਪ੍ਰਧਾਨ ਜੀ, ਅੱਜ ਵਿਦਿਆਰਥੀ ਵੀ ਕਾਫੀ ਸਕੂਲਾਂ ਦੇ ਆਏ ਸੀਗੇ, ਕਿਸ ਤਰ੍ਹਾਂ ਰੰਗ ਬਰੰਗੇ ਉਹਨਾਂ ਨੇ ਕੱਪੜੇ ਵੀ ਔਰ ਜਿਹੜੇ ਆਜ਼ਾਦੀ ਦਾ ਕੁਝ ਵੱਖਰਾ ਜਸ਼ਨ ਦੇਖਣ ਨੂੰ ਮਿਲਿਆ।
ਜਿਹੜੇ ਸਕੂਲ ਦੇ ਬੱਚੇ ਆਜ਼ਾਦੀ ਦੇ ਦਿਵਸ ਦੇ ਮੌਕੇ 'ਤੇ ਆਪਣੀ ਪੇਸ਼ਕਾਰੀ ਪੇਸ਼ ਕਰ ਰਹੇ ਨੇ, ਵੱਖ ਵੱਖ ਆਈਟਮਾਂ, ਬਹੁਤ ਜ਼ਬਰਦਸਤ ਉਹਨਾਂ ਉਤਸ਼ਾਹ ਹੈ ਬੱਚਿਆਂ ਦੇ ਅੰਦਰ। ਜਿਹੜੀ ਭਗਤ ਸਿੰਘ, ਰਾਜਗੁਰੂ, ਸੁਖਦੇਵ, ਲਾਲਾ ਲਾਜਪਤ ਰਾਏ, ਜਿਨ੍ਹਾਂ ਨੇ ਆਜ਼ਾਦੀ ਵਾਸਤੇ ਆਪਣੀ ਕੁਰਬਾਨੀਆਂ ਕੀਤੀਆਂ, ਉਹ ਆਜ਼ਾਦੀ ਨਹੀਂ ਆਈ ਅਜੇ। ਉਸ ਆਜ਼ਾਦੀ ਨੂੰ ਲਿਆਉਣ ਲਈ ਸਾਨੂੰ ਕੁਛ ਕੁਰਬਾਨੀਆਂ ਕਰਨੀਆਂ ਪੈਣਗੀਆਂ, ਸਾਨੂੰ ਆਪਣੇ ਆਪ ਨੂੰ ਬਦਲਣਾ ਪਊਗਾ ਜੇ ਅਸੀਂ ਉਹ ਜਿਹੀ ਆਜ਼ਾਦੀ ਦਾ ਮਾਣ ਮਾਣਨਾ। ਹਰੇਕ ਨੂੰ ਮਕਾਨ ਹੋਵੇ, ਹਰੇਕ ਨੂੰ ਸਿੱਖਿਆ ਹੋਵੇ, ਸਸਤੀ ਸਿਹਤ ਸੇਵਾਵਾਂ ਹੋਣ, ਹਰੇਕ ਕੋਲ ਮਕਾਨ ਹੋਵੇ, ਇਹ ਉਹਨਾਂ ਦੀ ਸੋਚ ਸੀਗੀ। ਉਹ ਸੋਚ ਨੂੰ ਲਾਗੂ ਕਰਨ ਲਈ ਸਾਨੂੰ ਹੋਰ ਸਮਾਂ ਦੀ ਲੋੜ ਹੈ, ਸਾਨੂੰ ਆਪਣੇ ਆਪ ਨੂੰ ਕੁਰਬਾਨ ਕਰਨਾ ਪੈਣਾ।
ਬਹੁਤ ਵਧੀਆ ਅੱਜ ਆਜ਼ਾਦੀ ਦਾ ਦਿਹਾੜਾ ਹੈ, ਜਿੱਥੇ ਕਿ ਹੋਰ ਬੱਚਿਆਂ ਨੇ ਵੀ ਵੱਖ-ਵੱਖ ਤਰ੍ਹਾਂ ਦੇ NCC camp ਵੱਲੋਂ ਵੀ ਆਏ ਸੀ ਜਿਹੜੇ ਬੱਚੇ ਵਿਦਿਆਰਥੀ, ਉਹਨਾਂ ਵੱਲੋਂ ਵੀ ਇੱਕ ਕਈ ਤਰ੍ਹਾਂ ਦੇ ਨੁੱਕੜ ਨਾਟਕ ਵੀ ਕੀਤੇ ਗਏ ਨੇ ਆਜ਼ਾਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਆਜ਼ਾਦੀ ਦੇ ਦਿਹਾੜੇ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਅਤੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਸਾਰਿਆਂ ਧਰਮਾਂ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ ਸਾਨੂੰ ਸਭ ਤੋਂ ਪਹਿਲਾਂ ਦੇਸ਼ ਬਾਰੇ ਸੋਚਣਾ ਚਾਹੀਦਾ। ਔਰ ਜਿਵੇਂ ਕਿ ਹੁਣ ਤੁਹਾਨੂੰ ਵੀ ਪਤਾ ਸਵੱਛ ਭਾਰਤ ਅਭਿਆਨ ਚੱਲ ਰਿਹਾ ਜਾਂ ਹੋਰ ਵੀ ਕਿੰਨੇ ਤਰ੍ਹਾਂ ਦੇ ਅਭਿਆਨ ਚੱਲ ਰਹੇ ਆ ਦੇਸ਼ ਦੇ ਸੁਧਾਰ ਲਈ। ਸਭ ਤੋਂ ਪਹਿਲਾਂ ਸਾਨੂੰ ਆਪਣੇ ਘਰ ਤੋਂ ਹੀ ਸ਼ੁਰੂਆਤ ਕਰਨੀ ਪਊਗੀ। ਇਸ ਕਰਕੇ ਇਸ ਆਜ਼ਾਦੀ ਦਿਵਸ 'ਤੇ ਸਾਨੂੰ ਇਹ ਪ੍ਰਣ ਲੈਣਾ ਚਾਹੀਦਾ ਹੈ ਕਿ ਅਸੀਂ ਦੇਸ਼ ਦੇ ਸੁਧਾਰ ਲਈ, ਉਹਨੂੰ ਹੋਰ ਅੱਗੇ ਲੈ ਕੇ ਜਾਣ ਲਈ ਔਰ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਯੋਗਦਾਨ ਪਾਈਏ।
ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਅੱਜ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਵੀ ਇਸ ਜਿਹੜਾ ਆਜ਼ਾਦੀ ਦਿਹਾੜੇ ਨੂੰ ਇੱਥੇ ਮਨਾਇਆ ਜਾ ਰਿਹਾ ਹੈ ਔਰ ਖੁਸ਼ੀਆਂ ਜਿਹੜੀਆਂ ਕਿ ਅੱਜ ਵੰਡੀਆਂ ਜਾ ਰਹੀਆਂ ਨੇ ਹੁਣ।